ਜੋ ਵੀ ਗਾਇਕਾ ਤੇ ਆ ਪਾਗੂ ਅਨਮੋਲ ਗਗਨ ਮਾਨ ਨੇ ਦਿੱਤਾ ਕਿਸਾਨਾਂ ਦਾ ਸਾਥ ਤੇ ਇਸ ਚੀਜ਼ ਉੱਪਰ ਮੋਦੀ ਸਰਕਾਰ ਨੂੰ ਕੰਨ ਖੋਲ ਲੈਣੇ ਚਾਹੀਦੇ ਆ ਕਿ ਉਹਨਾਂ ਦੇ ਪੱਤੇ ਟੋਏ ਉਹਨਾਂ ਦੀਆਂ ਛੱਡੀਆਂ ਪਾਣੀ ਦੀਆਂ ਵਿਛਾੜਾਂ ਨਾਲ ਇਸ ਕੰਮ ਉੱਤੇ ਅਸਰ ਨਹੀਂ ਹੁੰਦਾ ਇਹਨਾਂ ਨੇ ਸਾਰੀ ਉਮਰ ਖੇਤਾਂ 'ਚ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਕੱਢੀ ਆ ਪਰ ਮੋਦੀ ਸਰਕਾਰ ਨੇ ਹਰ ਹੀਲਾ ਵਰਤਿਆ ਤੇ ਉਹਨਾਂ ਨੂੰ ਪਤਾ ਲੱਗਿਆ ਹੋਣਾ ਕਿ ਉਹਨਾਂ ਦੇ ਫੌਜ ਲਾ ਕੇ ਵੀ ਪੁਲਿਸ ਲਾ ਕੇ ਵੀ ਟੋਏ ਪੱਟ ਕੇ ਵੀ ਪਾਣੀ ਦੀਆਂ ਵਿਚਾੜਾਂ ਨਾਲ ਵੀ ਜਿਹੜੀ ਸਾਡੀ ਪੰਜਾਬੀ ਕੌਮ ਆ ਪਿੱਛੇ ਮੁੜਨ ਵਾਲੀ ਹੈ ਨਹੀਂ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਗਏ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨਾਂ ਪ੍ਰਤੀ ਭਾਜਪਾ ਸਰਕਾਰ ਦਾ ਰਵੱਈਆ ਬਹੁਤ ਨਿੰਦਨਯੋਗ ਵਿਖਣ ਨੂੰ ਮਿਲ ਰਿਹਾ ਹੈ ਕਿਸਾਨਾਂ ਦੇ ਵਿੱਡੇ ਸੰਘਰਸ਼ ਤਹਿਤ ਪਹਿਲਾ ਤਾਂ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ 'ਤੇ ਕਾਫੀ ਤਸ਼ੱਦਦ ਕੀਤੀ ਗਈ ਹੰਝੂ ਗੈਸ ਦੇ ਗੋਲੇ ਛੱਡੇ ਗਏ ਅਤੇ ਪਾਣੀ ਦੀਆਂ ਬੋਚਾੜਾ ਨਾਲ ਕਿਸਾਨਾਂ ਦੇ ਹੌਸਲਿਆਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਕਿਸਾਨਾਂ ਦੇ ਇਰਾਦੇ ਇੰਨੇ बुलंद ਹੋ ਚੁੱਕੇ ਨੇ ਕਿ ਉਹ ਹਰਿਆਣਾ ਦੇ ਦਿੱਲੀ ਪੁਲਿਸ ਨੂੰ ਦਰਕਿਨਾਰ ਕਰਦੇ ਹੋਏ ਦਿੱਲੀ ਕੂਚ ਕਰ ਚੁੱਕੇ ਨੇ ਇਸ ਦੇ ਨਾਲ ਹੀ ਜਿੱਥੇ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਦਾ ਸਾਥ ਦੇ ਰਹੀ ਆਮ ਆਦਮੀ ਪਾਰਟੀ ਦੇ ਮੁਖੀ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕੇਂਦਰ ਦੀ ਸਟੇਡੀਆਮਾ ਨੂੰ ਜ਼ਿਲ੍ਹਾ ਚ ਬਦਲਣ ਦੀ ਮੰਗ ਨੂੰ ਨਕਾਰਦਿਆਂ ਕੋਈ ਨਾ ਕੀਤੀ ਉੱਥੇ ਹੀ ਆਪ ਪਾਰਟੀ ਦੀ ਯੂਥ ਵਿੰਗ ਦੀ ਸਹਿ ਪ੍ਰਧਾਨ ਤੇ ਪੰਜਾਬੀ ਗਾਇਕਾ ਅਨਮੋਲ ਗਗਨ ਮਾਨ ਕਿਸਾਨਾਂ ਦਾ ਸਾਥ ਦੇਣ ਲਈ ਦਿੱਲੀ ਪਹੁੰਚੀ ਹੈ ਤੇ ਉਹਨਾਂ ਨੇ ਕਿਸਾਨਾਂ ਲਈ ਆਪਣੀ ਆਵਾਜ਼ ਬੁਲੰਦ ਕੀਤੀ ਆਓ ਵੇਖਦੇ ਹਾਂ ਕੀ ਕਹਿਣਾ ਹੈ ਆਪ ਪਾਰਟੀ ਦੀ ਯੂਥ ਵਿੰਗ ਦੀ ਸਹਿ ਪ੍ਰਧਾਨ ਤੇ ਪੰਜਾਬੀ ਗਾਇਕਾ ਅਨਮੋਲ ਗਗਨ ਮਾਨ ਦਾ ਕਿਸਾਨਾਂ ਬਾਰੇ ਬਜ਼ੁਰਗ ਕਿਹਸ ਤਰੀਕੇ ਜਦੋਂ ਸਾਡੇ 80 80 ਸਾਲਾਂ ਦੇ ਬਜ਼ੁਰਗ ਇੱਥੇ 70 70 ਸਾਲਾਂ ਦੇ ਪਹੁੰਚ ਗਏ ਵਿੱਚ 90 90 ਸਾਲ ਵੀ ਉਮਰ ਹੈਗੀ ਆ ਤੇ ਇਸ ਚੀਜ਼ ਉੱਪਰ ਮੋਦੀ ਸਰਕਾਰ ਨੂੰ ਕੰਨ ਖੋਲ ਲੈਣੇ ਚਾਹੀਦੇ ਆ ਕਿ ਉਹਨਾਂ ਦੇ ਪੱਟੇ ਟੋਏ ਉਹਨਾਂ ਦੀਆਂ ਛੱਡੀਆਂ ਪਾਣੀ ਦੀਆਂ ਬਿਛਾੜਾਂ ਨਾਲ ਇਸ ਕੌਮ ਉੱਤੇ ਅਸਰ ਨਹੀਂ ਹੁੰਦਾ ਇਹਨਾਂ ਨੇ ਸਾਰੀ ਉਮਰ ਖੇਤਾਂ 'ਚ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਕੱਢੀ ਆ ਤੇ ਇਹ ਨਿੱਕੇ ਮੋٹے ਟੋਏ ਉਹਨਾਂ ਨੂੰ ਰੋਕ ਨਹੀਂ ਸਕਦੇ ਅੱਜ ਸਾਰੇ ਉਹ ਚੀਰਦੇ ਹੋਏ ਸਭ ਚੀਜ਼ਾਂ ਨੂੰ ਇੱਥੇ ਪਹੁੰਚੇ ਹੋਏ ਆ ਹਲੇ ਤੱਕ ਸਭ ਕੁਝ ਸ਼ਾਂਤਮਈ ਚੱਲ ਰਿਹਾ ਤੇ ਸਾਡੀ ਪੰਜਾਬੀ ਉਲਜੀ ਹੋਈ ਕੌਮ ਆ ਸਿਆਣੀ ਕੌਮ ਆ ਇਹਨਾਂ ਨੇ ਸਾਰਾ ਰੋਜ਼ ਸ਼ਾਂਤਮਈ ਤਰੀਕੇ ਨਾਲ ਆ ਪਰ ਜਿਹੜੇ ਭਾਜਪਾ ਨੇ ਹਰਿਆਣਾ ਵਿੱਚ ਜ਼ੁਲਮ ਢਾਇ ਕਿਸਾਨਾਂ ਦੇ ਉੱਤੇ ਇੱਕ ਸੰਵਿਧਾਨਕ ਹੱਕ ਖੋਇਆ ਸ਼ਾਂਤਮਈ ਤਰੀਕੇ ਨਾਲ ਰੋਸ ਕਰਨਾ ਇਹਨਾਂ ਦਾ ਹੱਕ ਸੀ ਆਪਦੇ ਹੱਕਾਂ ਦੀ ਲੜਾਈ ਲੜਨਾ ਹਰ ਇੱਕ ਨਾਗਰਿਕ ਦਾ ਭਾਰਤ ਦੇ ਦਾ ਹੱਕ ਆ ਪਰ ਮੋਦੀ ਸਰਕਾਰ ਨੇ ਹਰ ਹਿਲਾ ਵਰਤਿਆ ਤੇ ਉਹਨਾਂ ਨੂੰ ਪਤਾ ਲੱਗਿਆ ਹੋਣਾ ਕਿ ਉਹਨਾਂ ਦੇ ਫੌਜ ਲਾ ਕੇ ਵੀ ਪੁਲਿਸ ਲਾ ਕੇ ਵੀ ਟੋਏ ਪੱਟ ਕੇ ਵੀ ਪਾਣੀ ਦੀਆਂ ਬਿਛਾੜਾਂ ਨਾਲ ਵੀ ਜਿਹੜੀ ਸਾਡੀ ਪੰਜਾਬੀ ਕੌਮ ਆ ਪਿੱਛੇ ਮੁੜਨ ਵਾਲੀ ਹੈ ਨਹੀਂ ਸੋ ਹੁਣ ਹੱਲ ਇਹ ਆ ਵੀ ਉਹ ਖੇਤੀ ਤੋਂ ਖੇਤੀ ਆਵਦੇ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਕਰਨ ਉਹ ਇਥੋਂ ਸੁੱਖ ਸੰਧੀ ਆਵਦੇ ਘਰੀ ਪਰਤਣ ਨਹੀਂ ਤੇ ਸਾਡੀਆਂ ਜਿਹੜੀਆਂ ਪੰਜਾਬੀਆਂ ਦੀਆਂ ਬਗਾਵਤਾਂ ਅੱਜ ਤੱਕ ਉੱਠੀਆਂ ਨੇ ਉਹਨਾਂ ਦੇ ਨਤੀਜੇ ਕੀ ਨਿਕਲੇ ਆ ਇਹਦੇ ਤੋਂ ਸਾਰੀ ਦੁਨੀਆ ਜਾਣੂ ਆ ਕੱਲਾ ਪੂਰਾ ਭਾਰਤ ਨਹੀਂ ਜਾਣੂ ਅੱਜ ਜਿਹੜੇ ਭਾਰਤ ਦਾ ਤਾਜ ਪਹਿਣ ਕੇ ਆਜ਼ਾਦੀ ਦਾ ਤਾਜ ਪਹਿਣ ਕੇ ਇਹ ਪ੍ਰਧਾਨ ਮੰਤਰੀ ਦਾ ਨਿਗਮਾਂੜ ਨੇ મોદી ਇਹ ਸਾਰਾ ਤਾਜ ਸਾਡੀਆਂ ਕੁਰਬਾਨੀਆਂ ਨੇ ਦਿੱਤਾ ਹੋਇਆ ਆ ਬਜ਼ੁਰਗਾਂ ਨੇ ਆਪਦੇ ਹੱਡਾਂ ਤੇ ਹੜਾਈਆਂ ਇਹਨਾਂ ਨੇ 1947 ਵੇਖਿਆ ਹੋਇਆ ਉਦੋਂ ਦਾ ਸੰਤਾਪ ਵੇਖਿਆ ਹੋਇਆ ਸੋ ਅੱਜ ਨੌਜਵਾਨਾਂ ਨਾਲੋਂ ਵੱਡੀ ਗਿਣਤੀ ਤਾਂ ਸਾਡੀ ਬਜ਼ੁਰਗਾਂ ਦੀ ਹੈ ਇੱਥੇ ਸੋ ਸਾਡੀ ਇਹ ਬੇਨਤੀ ਆ ਵੀ ਆਪਦੇ ਇਹ ਕੋਈ ਹੰਕਾਰ ਦੀ ਲੜਾਈ ਨਹੀਂ ਹੈਗੀ ਅਸੀਂ ਸਿਰਫ ਆਪਦਾ ਰੋਟੀ ਦਾ ਹੱਕ ਮੰਗ ਰਹੇ ਹਾਂ ਅਸੀਂ ਸਾਡੀਆਂ ਜ਼ਮੀਨਾਂ ਤੋਂ ਸਾਨੂੰ ਮਜ਼ਦੂਰ ਬਣਾਉਣ ਦਾ ਜਿਹੜਾ ਤੁਸੀਂ ਪੂਰੀ ਪਲੈਨਿੰਗ ਕੀਤੀ ਹੋਈ ਆ ਅਸੀਂ ਮਜ਼ਦੂਰ ਕੌਮ ਨਹੀਂ ਹੈਗੇ ਸਾਨੂੰ ਮਜ਼ਦੂਰ ਬਣਾਉਣ ਦੀ ਕੋਸ਼ਿਸ਼ ਨਾ ਕਰੋ ਤੁਸੀਂ ਜਿਹੜੀ ਸਾਡੀ ਜ਼ਮੀਨ ਦਾ ਹੱਕ ਖੋ ਰਹੇ ਹੋ ਜਿਹੜਾ ਸਾਡੀ ਜ਼ਮੀਨ ਦਾ ਮੁੱਲ ਖੋ ਰਹੇ ਹੋ ਉਸ ਦੀ ਇਹ ਲੜਾਈ ਹੈ ਤਾਂ ਛੇਤੀ ਤੋਂ ਛੇਤੀ ਐਮਐਸਪੀ ਕੰਟਰੈਕਟ ਫਾਰਮਿੰਗ ਇਹ ਸਾਰੇ ਜਿਹੜੇ ਤੁਸੀਂ ਕਾਲੇ ਖੇਤੀ ਕਾਨੂੰਨ ਲੈ ਕੇ ਆਏ ਹੋ ਇਹਨਾਂ ਨੂੰ ਰੱਦ ਕਰਕੇ ਇੱਕ ਨਵਾਂ ਸੰਸਦ ਦੇ ਵਿੱਚ ਆਪਦੀ ਮੀਟਿੰਗ ਬੁਲਾਓ ਨਵਾਂ ਇੱਕ ਸੈਸ਼ਨ ਕਰੋ ਤੇ ਉੱਥੇ ਸਾਰੇ ਆਪਦੇ ਸੰਸਦ ਮੈਂਬਰਾਂ ਨਾਲ ਇੱਕ ਨਵਾਂ ਕਾਨੂੰਨ ਪਾਸ ਕਰੋ ਅਸੀਂ ਸਾਰੇ ਕਿਸਾਨ ਸਾਰੇ ਜਣੇ ਅਸੀਂ ਤੇ ਉਸੇ ਟਾਈਮ ਵਾਪਸ ਆਪਦੇ ਪੰਜਾਬ ਦੀ ਸਾਡੀ ਸੋਹਣੀ ਧਰਤੀ ਉੱਤੇ ਰਵਾਨਾ ਹੋ ਜਾਵਾਂਗੇ ਮੈਡਮ ਕੱਲ ਜਿਸ ਤਰੀਕੇ سے ਪੁਲਿਸ ਨੇ ਲਾਖੀ ਚਾਰਜ ਕੀਆ ਕਿਸਾਨਾਂ ਕੇ ਉੱਪਰ ਆਸੂ ਬ্লাਸਕੀ ਗੋਲੇ ਛੋੜੇ ਗਏ ਹੈ ਕਿਵੇਂ ਦੇਖਦੇ ਹੋ ਆਪ ਇਸ ਨੂੰ ਦੇਖੋ ਇਹ ਸਾਰਾ ਕੁਝ ਇੱਕ ਕਹਿ ਲਓ ਕਿ ਜਿਵੇਂ ਹਿਟਲਰ ਦਾ ਰੂਪ ਆ ਗਿਆ ਹੁੰਦਾ ਕਿਸੇ ਬੰਦੇ ਦਾ ਤਾਨਾਸ਼ਾ ਰੂਪ ਆ ਗਿਆ ਹੁੰਦਾ ਅਸੀਂ ਜਿਹੜੇ ਭਾਰਤ ਦੇ ਵਿੱਚ ਮੋਦੀ ਪ੍ਰਧਾਨ ਮੰਤਰੀ ਆ ਇਹ ਲੋਕਤੰਤਰ ਦੇਸ਼ ਵਿੱਚ ਬਣਾਇਆ ਗਿਆ ਸੀ ਪਰ ਅੱਜ ਜਿਹੜੇ ਸੰਵਿਧਾਨਕ ਸੰਵਿਧਾਨ ਦੇ ਨਾਲੇ ਸੰਵਿਧਾਨਕ ਹਾਕੀ ਖੋਲੇ ਗਏ ਉਹਨਾਂ ਤੋਂ ਜਦੋਂ ਇਹ ਸਾਰੇ ਕਿਸਾਨ ਸ਼ਾਂਤਮਈ ਰੋਸ ਨਾਲ ਅੱਗੇ ਵਧ ਰਹੇ ਨੇ ਤਾਂ ਤੁਸੀਂ ਕਿਉਂ ਉਹਨਾਂ ਉੱਤੇ ਡੰਡੇ ਵਾਰਾ ਰਹੇ ਹੋ ਹੁਣ ਪੁਲਿਸ ਦਿੱਲੀ ਦੇ ਵਿੱਚ ਕੇਜਰੀਵਾਲ ਸਰਕਾਰ ਨੇ ਇਹ ਅਨਾਉਂਸ ਕਰ ਦਿੱਤਾ ਵੀ ਜਿੱਥੇ ਜੀ ਕਰਦਾ ਜਿਹੜਾ ਸਾਡਾ ਕਿਸਾਨ ਆ ਬਹਿ ਕੇ ਆਪਦਾ ਰੋਸਮਈ ਧਰਨਾ ਦੇ ਸਕਦਾ ਤਾਂ ਮੋਦੀ ਨੂੰ ਉਹ ਤੋਂ ਵੀ ਪ੍ਰੋਬਲਮ ਹੋ ਰਹੀ ਹੈ ਵੀ ਇਹ ਕਿਉਂ ਕਹਿ ਰਿਹਾ ਜਦੋਂ ਮੈਂ ਪੁਲਿਸ ਮੂਹਰੇ ਲਾਈ ਹੋਈ ਹੈ ਰੋਕਣ ਵਾਸਤੇ ਸੋ ਇਹ ਹੁੰਦੀ ਹੈ ਨੀਤ ਦੀ ਗੱਲ ਇਹ ਹੁੰਦੀ ਹੈ ਜਦੋਂ ਕੋਈ ਲੋਕਾਂ ਨੂੰ ਪਿਆਰ ਕਰਦਾ ਹੋਵੇ ਇਸੇ ਕਰਕੇ ਅਸੀਂ ਸਪੋਰਟ ਕਰ ਰਹੇ ਹਾਂ ਹਰ ਇੱਕ ਨੂੰ ਸੋ ਅੱਜ ਅਸੀਂ ਮੰਗ ਕਰਦੇ ਹਾਂ ਮੋਦੀ ਸਰਕਾਰ ਕੋਲੋਂ ਕੀ ਆਪਦੀ ਇਹ ਸਾਰੀ ਲੜਾਈ ਛੱਡ ਕੇ ਆਪਦੀ ਜਿੱਦਵਾਜੀ ਛੱਡ ਕੇ ਸਾਡੇ ਪੰਜਾਬੀਆਂ ਦਾ ਸੰਘਰਸ਼ ਵੇਖਣ ਪੰਜਾਬੀਆਂ ਦਿੱਲੀ ਕਿਵੇਂ ਪਹੁੰਚ ਗਏ ਥੋੜੀ ਲੱਖ ਫੌਜ ਲੱਗਣ ਦੇ ਬਾਵਜੂਦ ਵੀ ਤੇ ਅੱਗੇ ਹੁਣ ਕੀ ਹੋ ਸਕਦਾ ਤੇ ਇਹ ਰਾਜਧਾਨੀ ਵਿੱਚ ਆ ਕੇ ਬੈਠ ਚੁੱਕਿਆ ਰਾਜਧਾਨੀ ਦੇ ਅੰਦਰ ਬੈਠੇ ਨੇ ਬਾਰਡਰ ਤੇ ਬੈਠੇ ਚਾਰੇ ਪਾਸੋਂ ਰਾਜਧਾਨੀ ਦੀ 나ੜ ਦੱਬੀ ਹੋਈ ਹੈ ਸੋ ਧਿਆਨ ਰੱਖਿਓ ਮੋਦੀ ਸਾਹਿਬ ਦਿੱਲੀ ਸਰਕਾਰ ਕਿਸਾਨਾਂ ਦੇ ਨਾਲ ਆ ਤੇ ਤੁਸੀਂ ਖਿਲਾਫ ਹੋ ਸੋ ਜੇ ਤੁਹਾਨੂੰ ਲੱਗਦਾ ਵੀ ਕੋਈ ਰਾਜਨੀਤੀਕਰ ਆ ਤੁਸੀਂ ਰਾਜਨੀਤੀ ਕਰਕੇ ਵਿਖਾ ਦਿਓ ਤੁਸੀਂ ਐਮਐਸਪੀ ਪਾਸ ਕਰੋ ਸਾਰਾ ਕੁਝ ਕਰੋ ਇਹ ਰਾਜਨੀਤੀ ਦੇ ਗੱਲਾਂ ਉੱਤੇ ਜਿਹੜੇ ਪੰਜਾਬ ਦੇ ਸੋਸ਼ਲ ਵਰਕਰ ਵੀ ਆ ਨਾ ਜੇ ਕੋਈ ਬੰਦਾ ਚੰਗਾ ਕੰਮ ਕਰਦਾ ਉਹਨੂੰ ਮਾੜਾ ਨਾ ਕਹੋ ਚੰਗੇ ਨੂੰ ਚੰਗਾ ਹੀ ਕਹਿਣਾ ਚਾਹੀਦਾ ਸੋ ਰਾਜਨੀਤੀ ਕਰ ਰਹੀਆਂ ਨੇ ਕਾਂਗਰਸ ਤੇ ਅਕਾਲੀ ਦਲ ਜੇ ਇਹਨਾਂ ਇਹ ਲੋਕਾਂ ਨੂੰ ਆਪਦੇ ਹੱਕ ਚ ਕਰਨਾ ਚਾਹੁੰਦੀਆਂ ਕਰ ਲੈਣ ਕਰਕੇ ਦਿਖਾਉਣਾ ਕਰਨਾ ਔਖਾ ਇਹਨਾਂ ਤੋਂ ਜਿਹੜੇ ਇਹਨਾਂ ਨੇ ਹੁਣ ਤੱਕ ਆਪਦੇ ਢਿੱਡ ਲੋਟੂ ਨੀਤੀਆਂ ਅਪਣਾਈਆਂ ਜਿਹੜੇ ਇਹਨਾਂ ਨੇ ਬਿੱਛੂ ਵਾਲਾ ਰੂਪ ਧਾਰਨ ਕੀਤਾ ਹੋਇਆ ਡੰਗ ਮਾਰਨ ਵਾਲਾ ਉਹਨਾਂ ਚੋਂ ਜਾ ਨਹੀਂ ਰਿਹਾ ਹੁਣ। ਮਮਰਾ ਜੀ ਤੁਸੀਂ ਗੱਲ ਕੀਤੀ ਹੈ ਕਿ ਰਾਜਨੀਤੀ ਕਰ ਰਹੇ ਨੇ। ਕੱਲ ਆਮ ਆਦਮੀ ਪਾਰਟੀ ਦੇ ਵਿਧਾਇਕ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਧਰਨਾ ਕਰ ਰਹੇ ਸੀ। ਰਿਟੇਨ ਕਿਤੇ ਨੇ ਕਿ ਉਹ ਰਾਜਨੀਤੀ ਨਹੀਂ ਹੈ। ਨਹੀਂ ਕੀ ਰਾਜਨੀਤੀ ਆ? ਪ੍ਰਧਾਨ ਮੰਤਰੀ ਦੇ ਤੁਹਾਨੂੰ ਪਤਾ ਵੀ ਉਹ ਕਿੰਨੀ ਆਉਖ ਕਿਵੇਂ ਭੇਸ ਬਦਲ ਕੇ ਕਿਵੇਂ ਇਕੱਲੇ-ਇਕੱਲੇ ਟੈਕਸੀਆਂ 'ਚ ਬਹਿ ਕੇ ਕਿਸ ਤਰੀਕੇ ਮੋਦੀ ਦੇ ਘਰ ਬਾਹਰ ਗਏ ਨੇ। ਕਿਵੇਂ ਪੁਲਿਸ ਦੁਆਰਾ ਰੋਕਿਆ ਗਿਆ ਕਿਵੇਂ ਚੱਕ-ਚੱਕ ਕੇ ਉਹਨਾਂ ਨੂੰ ਜੀਪਾਂ 'ਚ ਸਿੱਟਿਆ ਗਿਆ। ਸੋ ਜੇ ਮੋਦੀ ਦੇ ਘਰ ਮੂਹਰੇ ਪਤਾ ਨਹੀਂ ਲੱਗੂਗੀ ਪੰਜਾਬ ਦੇ ਜਿਹੜ ਇਰੇ ਘਰ ਮੂਰੇ ਬੈਠੇ ਫਿਰ ਵਿਧਾਇਕਾਂ ਦਾ ਕੀ ਫਰਕ ਆ ਅੱਦੇ ਵਿਧਾਇਕ ਅਸੀਂ ਟਰੈਕਟਰਾਂ ਨਾਲ ਹੀ ਆਏ ਆ ਉਹ ਗਰਾਹਾ ਗਰੁੱਪ ਦੇ ਵਿੱਚ ਸੋ ਅਸੀਂ ਸਾਰੇ ਰਲ ਮਿਲ ਕੇ ਅੱਦੇ ਮੋਦੀ ਦੇ ਘਰ ਦਾ ਘਰਾਓ ਕਰ ਰਹੇ ਅੱਦੇ ਅਸੀਂ ਟਰੈਕਟਰਾਂ ਤੇ ਬੈਠੇ ਆ ਉਧਰੋਂ ਹੁਣ ਅਸੀਂ ਦਬਾਅ ਬਣਾਇਆ ਵੀ ਸਾਡੀ ਹਰ ਹਾਲਤ ਦੇ ਵਿੱਚ ਸਾਡੇ ਕਿਸਾਨ ਭਾਈਆਂ ਨੂੰ ਕੋਈ ਦੁੱਖ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਜੀ ਅਰਵਿੰਦ ਕੇਜਰੀਵਾਲ ਇੱਥੇ ਆਉਣਗੇ ਬਿਲਕੁਲ ਉਹਦੇ ਵਿੱਚ ਕੀ ਪ੍ਰੋਬਲਮ ਆ ਗੱਲ ਤਾਂ ਮੇਨ ਮੁੱਦਾ ਇਹਨਾਂ ਨੇ ਕੋਈ ਅਰਵਿੰਦ ਕੇਜਰੀਵਾਲ ਦੇ ਮੁਖ ਦੇ ਦਰਸ਼ਨ ਵੀ ਕਰਨੇ ਇਹਨਾਂ ਨੂੰ ਆਪਦੇ ਹੱਕ ਚਾਹੀਦੇ ਨੇ ਇਹਨਾਂ ਨੂੰ ਮੇਨ ਗੱਲ ਇਹ ਚਾਹੀਦੀ ਆ ਵੀ ਇਹਨਾਂ ਨੂੰ ਇ ਜਾ ਸਾਰਾ ਮਸਲਾ ਕਿਹਦੇ ਹੱਥ 'ਚ ਆ ਮੋਦੀ ਦੇ ਹੱਥ 'ਚ ਕੇਜਰੀਵਾਲ ਸਰ ਕੀ ਕਰ ਸਕਦੇ ਕੀ ਉਹ ਇੱਥੇ ਦਿੱਲੀ ਦੇ ਵਿੱਚ ਇਹਨਾਂ ਨੂੰ ਪਰਮਿਸ਼ਨ ਦੇ ਸਕਦੇ ਆ ਉਹ ਦੇਤੀ ਆ ਰੋਟੀ ਪਾਣੀ ਦਾ ਪ੍ਰਬੰਧ ਕਰ ਸਕਦੇ ਆ ਉਹ ਕਰਤਾ ਜਗਾ ਜਗਾ ਉੱਤੇ ਉਹ ਇਹ ਵੀ ਕਹਿ ਰਹੇ ਵੀ ਜਿੱਥੇ ਮਰਜ਼ੀ ਧਰ ਨਾ ਲਾਓ ਰੋਸਮਈ ਤਰੀਕੇ ਦੇ ਨਾਲ ਅਸੀਂ ਹਰ ਜਗਾ ਉੱਤੇ ਰੋਟੀ ਪਾਣੀ ਦਵਾਈ ਬੂਟੀ ਦਾ ਸਾਰਾ ਪ੍ਰਬੰਧ ਕਰਾਂਗੇ ਮੇਨ ਕੰਮ ਹੁੰਦਾ ਕੰਮ ਕਰਨਾ ਕਿਸੇ ਦਾ ਮੁੱਖ ਦੇਖ ਕੇ ਇਹ ਮੇਨ ਕੰਮ ਨਹੀਂ ਆ ਵੀ ਕਿਸੇ ਦਾ ਚਿਹਰਾ ਦੇਖਿਆ ਜਾਵੇ ਮੇਨ ਕੰਮ ਇਹ ਹੁੰਦਾ ਵੀ ਲੋਕਾਂ ਦੀ ਜੋ ਡਿਮਾਂਡ ਆ ਉਹ ਪੂਰੀ ਜਿੰਨੀ ਦਿੱਲੀ ਸਰਕਾਰ ਕਰ ਸਕਦੀ ਸੀ ਸਰਕਾਰੋ ਦੁਗਣੀ ਕਰ ਰਹੀ ਹੈ ਪਰ ਮੈਡਮ ਵਿੱਚੋ ਵਿੱਚ ਬੈਠ ਕੇ ਦਿੱਲੀ ਦੇ ਗੱਲ ਕੀਤੀ ਗਈ ਸੀ ਕਿ 26 27 ਦਾ ਘਰਾਓ ਰਾਮਰੇਲਾ ਮੈਦਾਨ ਦੇ ਵਿੱਚ ਬੈਠ ਕੇ ਕੀਤਾ ਜਾਏਗਾ ਲੱਗਦਾ ਨਹੀਂ ਇਹ ਸਰਕਾਰ ਨੇ ਫਿਰ ਦੂਰੀ ਨੀਤੀ ਦਿਖਾਈ ਆ ਬਾਹਰ ਹੀ ਆ ਕੇ ਬਿਠਾ ਦਿੱਤਾ ਕਿਉਂਕਿ ਬਾਈਪਾਸ ਦੇ ਉੱਤੇ ਮੈਦਾਨ ਤੇ ਰਾਮਲੀਲਾ ਮੈਦਾਨ ਦੇ ਵਿੱਚ ਬੈਠਣ ਦੀ ਵੀ ਇਜਾਜ਼ਤ ਹੈ ਇੱਥੇ ਬੈਠਣ ਦੀ ਵੀ ਇਜਾਜ਼ਤ ਆ ਪਰ ਕਈ ਜਥੇਬੰਦੀਆਂ ਇਹ ਕਹਿ ਰਹੀਆਂ ਕਿ ਅਸੀਂ ਇਕੱਠਾਂ ਤੇ ਬੰਦ ਕੇ ਨਹੀਂ ਬੈਠਣਾ ਅਸੀਂ ਦਿੱਲੀ ਦਾ ਘਰਾਓ ਕਰਨਾ ਹੈ ਅਸੀਂ ਦਿੱਲੀ ਘੇਰਨੀ ਆ ਸਾਨੂੰ ਅਸੀਂ ਲੋਕਾਂ ਨੂੰ ਥੋੜਾ ਤੇ ਕੰਟਰੋਲ ਚ ਕਰਾਂਗੇ ਜੇ ਇਹਨਾਂ ਨੂੰ ਅਸਰ ਫੇਰ ਪਊਗਾ ਜਦੋਂ ਸਾਰੇ ਪਰੇਸ਼ਾਨ ਹੋਏ ਸੋ ਇਹ ਕਈਆਂ ਦੀ ਸੋਚ ਆ ਪਰ ਸ਼ਾਂਤ ਮਈ ਢੰਗ ਨਾਲ ਬੈਠੇ ਰਹੋ ਜਿੱਥੇ ਵੀ ਤੁਸੀਂ ਬੈਠਣਾ ਚਾਹੁੰਦੇ ਹੋ ਤੇ ਫਿਰ ਇਹ ਤਾਂ ਮੋਦੀ ਨੂੰ ਵੇਖਣਾ ਚਾਹੀਦਾ ਛੇਤੀ ਤੋਂ ਛੇਤੀ ਦੇ ਦੇਵੇ ਜੇ ਉਹਨੂੰ ਐ ਆ ਵੀ ਦਿੱਲੀ ਦੇ ਲੋਕ ਸੌਖੇ ਕਰਨੇ ਆ ਸਾਰਾ ਕੁਝ ਕਰਨਾ ਤੇ ਮੋਦੀ ਉਹ ਕਿਹੜਾ ਕੋਈ ਡਾਂਗਾ ਚੱਕੀ ਬੈਠੇ ਆ ਕਿਸਾਨ ਸੋ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰ ਲੈਣਾ ਤੇ ਨਾਲ ਦੀ ਨਾਲ ਉਹ ਉਹਨਾਂ ਨੇ ਇੱਥੇ ਕੀ ਆ ਉਹਨਾਂ ਦਾ ਉਹਨਾਂ ਦੇਤੀ ਪੁੱਤ ਸਾਰੇ ਪੰਜਾਬ ਚ ਨੇ ਉਹਨਾਂ ਦੀ ਖੇ ਫਸਲਾਂ ਪੰਜਾਬ ਚ ਉਹਨਾਂ ਦੀਆਂ ਮੱਝਾਂ ਪੰਜਾਬ ਚ ਨੇ ਉਹਨਾਂ ਨੇ ਤਾਂ ਛੇਤੀ ਆਪਦੇ ਘਰੇ ਜਾ ਮੀਨ ਤੇ ਬਹਿ ਕੇ ਬਿਊਰੋ ਰਿਪੋਰਟ ਚਰਤੀ ਕਲਾ ਟਾਈਮ ਟੀਵੀ